ਤਰਨਤਾਰਨ ਦੇ SSP ਅਸ਼ਵਨੀ ਕਪੂਰ ਨੇ ਡਿਊਟੀ ਵਿੱਚ ਲਾਪਰਵਾਹੀ ਵਰਤਣ ਦੇ ਇਲਜ਼ਾਮ ਹੇਠ ਥਾਣਾ ਇੰਚਾਰਜ ਨੂੰ ਮੁਅੱਤਲ ਕਰ ਦਿੱਤਾ ਹੈ। 4 ਮਹੀਨਿਆਂ ਤੋਂ ਚੋਰੀ ਦਾ ਕੇਸ ਦਰਜ ਨਾ ਕਰਨ ਵਾਲੀ ਹਰੀਕੇ ਥਾਣਾ ਇੰਚਾਰਜ ਸ਼ਿਮਲਾ ਰਾਣੀ ਨੂੰ SSP ਨੇ ਤੁਰੰਤ ਮੁਅੱਤਲ ਕਰਕੇ ਪੁਲਿਸ ਲਾਈਨ ਭੇਜ ਦਿੱਤਾ ਹੈ। ਇਸ ਮਾਮਲੇ ਵਿੱਚ ਪੀੜਤ ਉਕਤ ਥਾਣੇ ਦੇ ਕਈ ਚੱਕਰ ਲਗਾ ਚੁੱਕਿਆ ਸੀ। ਜਦੋਂ ਕੋਈ ਕਾਰਵਾਈ ਨਾ ਹੋਈ ਤਾਂ ਉਸਨੇ SSP ਅੱਗੇ ਪੇਸ਼ ਹੋ ਕੇ ਸਾਰੀ ਘਟਨਾ ਦੱਸੀ, ਜਿਸ ਤੋਂ ਬਾਅਦ SSP ਨੇ ਤੁਰੰਤ ਕਾਰਵਾਈ ਕਰਦਿਆਂ ਹਰੀਕੇ ਥਾਣੇ ਦੇ SHO Shimla ਰਾਣੀ ਨੂੰ ਮੁਅੱਤਲ ਕਰ ਦਿੱਤਾ।
ਉਹਦੇ 'ਚ ਇੱਦਾਂ ਜੀ, ਪਹਿਲੇ ਵੀ ਇੱਕ ਦੋ ਵਾਰਨਿੰਗਸ ਦਿੱਤੀਆਂ ਸੀਗੀਆਂ ਕਿ ਜਿਹੜੀ ਪਬਲਿਕ ਡੀਲਿੰਗ ਹੈ ਸਹੀ ਤਰ੍ਹਾਂ ਨਹੀਂ ਹੋ ਰਹੀ ਸੀ, ਤੇ ਇੱਕ ਫਿਰ ਇਮੀਡੀਏਟ ਜਿਹੜੀ ਸ਼ਿਕਾਇਤ ਆ ਗਈ ਸੀ, ਕੋਈ ਚੋਰੀ ਹੋਈ ਹੋਈ ਸੀ, ਉਹਦਾ ਪਰਚਾ ਨਹੀਂ ਸੀ ਦਰਜ ਕੀਤਾ ਔਰ ਰਾਦਰ ਜਿਹੜਾ ਬੰਦਾ ਵੀ ਟਰੇਸ ਹੋ ਗਿਆ ਸੀਗਾ, ਜਿਹੜਾ ਮੁਦਈ ਸੀ ਕਿ ਉਹਨਾਂ ਨੇ ਬੰਦਾ ਵੀ ਟਰੇਸ ਕਰ ਲਿਆ ਸੀ ਆਪਣਾ ਚੋਰ। ਉਹਦੇ ਬਾਵਜੂਦ ਵੀ ਇਹ ਉਹਦਾ ਪੈਚ ਅਪ ਔਰ ਕੰਪਰੋਮਾਈਜ਼ ਕਰਾਉਣ ਵਾਲੇ ਪਾਸੇ ਜਾ ਰਹੇ ਸੀ ਬਲਕਿ ਪਰਚਾ ਦੇਣ ਤੋਂ। ਤਾਂ ਉਸ ਰਿਗਾਰਡਿੰਗ ਇਹਨਾਂ ਨੂੰ ਲਾਈਨ ਹਾਜ਼ਰ ਕਰਕੇ Suspend ਕਰਤਾ ਸੀਗਾ। ਇਸ ਤੋਂ ਪਹਿਲੇ ਵੀ ਕੋਈ ਹੋਰ ਵੀ ਸ਼ਿਕਾਇਤਾਂ ਸੀਗੀਆਂ, ਉਹਦੀ ਵੀ ਸਾਰੀ ਹੁਣ ਇਨਕੁਆਰੀ ਦੋ ਤਿੰਨ ਡਿਪਾਰਟਮੈਂਟਾਂ ਪਹਿਲੇ ਚੱਲ ਰਹੀ, ਸਾਰੀ ਇਨਕੁਆਰੀ ਕਰ ਰਹੇ।
ਸਰ, ਜਿਹੜਾ ਹੋਰ ਵੀ ਕਈ ਮੁਲਾਜ਼ਮ ਜੇ ਕੋਈ ਕੋਤਾਹੀ ਵਰਤੇਗਾ, ਇਸ ਤਰ੍ਹਾਂ ਦਾ ਇੱਕ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਜੀ, ਬਿਲਕੁਲ ਵੀ ਇਨਡਿਸਪਲਿਨ ਫੋਰਸ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜੇ ਕਿਸੇ ਦਾ ਵੀ ਕੋਈ ਪਤਾ ਲੱਗਦਾ ਕੋਈ ਨਸ਼ੇ ਵਾਲਿਆਂ ਨਾਲ ਰਲਿਆ, ਕੋਈ ਮਾਈਨਿੰਗ ਵਾਲਿਆਂ ਦੇ ਨਾਲ, ਮਾਫੀਆ ਦੇ ਨਾਲ ਕੰਮ ਕਰ ਰਿਹਾ ਜਾਂ ਇਲੀਗਲ ਮਾਈਨਿੰਗ ਕਰਾ ਰਿਹਾ, ਤਾਂ ਮੈਂ ਇਸ ਤਰ੍ਹਾਂ ਹੀ ਉਹਨਾਂ ਨੂੰ ਮੁਲਾਜ਼ਮਾਂ ਨੂੰ ਵੀ ਅਗਾਹ ਕਰਨਾ ਚਾਹਾਂਗਾ ਕਿ ਇਹੋ ਜਿਹੇ ਕੰਮਾਂ 'ਚ, ਪੁੱਠੇ ਕੰਮਾਂ 'ਚ ਨਾ ਪੈਣ। ਜੇ ਕੋਈ ਗੱਲ ਨੋਟਿਸ 'ਚ ਆਵੇਗੀ ਇਹੋ ਜਿਹੀ, ਤਾਂ ਸਖਤ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਊਗੀ।
ਨਾਮ ਤੁਹਾਡਾ ਤੇ ਕੀ ਗੱਲਬਾਤ ਹੈ ਸਰ?
ਮੇਰਾ ਨਾਮ ਸਾਹਿਬ ਸਿੰਘ ਸੰਧੂ ਜੀ, ਹਰੀਕੇ ਤੋਂ। ਤੇ ਸਾਡੀ ਆਪਣੀ ਦੁਕਾਨ ਹਰੀਕੇ ਸੰਧੂ ਇਲੈਕਟ੍ਰੋਨਿਕਸ, ਉੱਥੇ ਸਾਡੇ ਮੋਬਾਈਲਾਂ ਦੀ ਚੋਰੀ ਹੋ ਗਈ ਜੀ ਪਿਛਲੇ ਕੁਝ ਦਿਨ ਜਨਵਰੀ ਮਹੀਨੇ ਦੇ ਵਿੱਚ, ਜਿਹਦੇ ਵਿੱਚ ਕੁਝ ਨਵੇਂ ਮੋਬਾਈਲ ਤੇ ਪੁਰਾਣੇ ਮੋਬਾਈਲ ਜਿਹੜੇ ਲੋਕਾਂ ਦੇ ਬਣਨ ਵਾਸਤੇ ਆਏ, ਚੋਰੀ ਹੋ ਗਏ ਸੀ। ਪਿੱਛੋਂ ਦਰਵਾਜ਼ਾ ਤੋੜ ਕੇ ਕਰੀਬ 30 ਦੇ ਕਰੀਬ ਮੋਬਾਈਲ ਚੋਰੀ ਹੋਏ ਸੀ। ਅਸੀਂ ਚੋਰ ਨੂੰ ਆਪਣੇ ਲੈਵਲ ਤੇ ਆਇਡੈਂਟੀਫਾਈ ਵੀ ਕਰ ਲਿਆ, ਪੁਲਿਸ ਨਾਲ ਕੰਟੈਕਟ ਵੀ ਕੀਤਾ, ਪਰ ਪੁਲਿਸ ਨੇ ਉਹ ਮੌਕੇ ਤੇ ਪਰਚਾ ਦਰਜ ਕਰਨ ਤੋਂ ਵੀ ਇਹ ਬੰਦਾ ਫੜਨ ਦੇ ਵਿੱਚ ਆਨਾਕਾਨੀ ਕਰਦੀ ਰਹੀ। ਫਿਰ ਬੰਦਾ ਅਸੀਂ ਟਰੇਸ ਵੀ ਕਰ ਲਿਆ, ਸਾਰਾ ਕੁਝ ਅਸੀਂ ਆਪਣੇ ਲੈਵਲ ਤੇ ਕਾਰਵਾਈ ਕੀਤੀ ਹੈ, ਜਿੰਨੇ ਜੋਗੇ ਅਸੀਂ ਹੈਗੇ ਉਸ ਤੱਕ ਪਹੁੰਚੇ। ਬੰਦੇ ਦਾ ਪਿਛੋਕੜ ਵੀ ਚੋਰੀਆਂ ਕਰਨਾ ਹੀ ਹੈ।
ਤੇ ਫਿਰ ਪੁਲਿਸ ਨੇ ਬੰਦਾ ਕਿਉਂ ਨਹੀਂ ਫੜਦੀ ਕੋਈ?
ਪੁਲਿਸ ਜੀ ਕਹਿੰਦੀ ਉੱਥੋਂ ਦੇ ਕੁਝ ਮੋਤਬਰ ਬੰਦੇ ਉਹਦੇ ਪਿੱਛੇ ਆਏ ਆ ਤੇ ਉਹ ਕਹਿੰਦੇ ਅਸੀਂ ਬੰਦੇ ਨੂੰ ਲੈ ਕੇ ਆਵਾਂਗੇ, ਪਰ ਬਾਰ-ਬਾਰ ਸਾਨੂੰ ਵੇਟ ਕਰਨ ਦੇ ਕਾਫੀ ਮਹੀਨੇ ਬੀਤ ਜਾਣ ਦੇ ਬਾਵਜੂਦ ਨਾ ਤਾਂ ਮੋਤਬਰ ਬੰਦੇ ਬੰਦਾ ਲੈ ਕੇ ਆਏ ਆ, ਨਾ ਪੁਲਿਸ ਨੇ ਬੰਦਾ ਫੜਨ ਦੀ ਕੋਸ਼ਿਸ਼ ਕੀਤੀ ਆ। ਜੇ ਪੁਲਿਸ ਕਹਿੰਦੀ ਆ ਜੀ ਬੰਦਾ ਘਰ ਨਹੀਂ ਹੈਗਾ, ਅਸੀਂ ਰੇਡ ਕਰਕੇ ਆਏ ਆ, ਜੇ ਅਸੀਂ ਆਪਣੇ ਲੈਵਲ ਤੇ ਪਤਾ ਕਰਦੇ ਆ ਆਪਣੇ ਸੋਰਸਾਂ ਤੋਂ, ਤਾਂ ਉਹ ਕਹਿੰਦੇ ਆ ਬੰਦਾ ਇਸ ਟਾਈਮ ਵੀ ਘਰ ਆ, ਪਰ ਪੁਲਿਸ ਵਾਲੇ ਕਹਿੰਦੀ ਆ ਬੰਦਾ ਸਾਨੂੰ ਘਰ ਨਹੀਂ ਮਿਲਿਆ।
ਕੋਈ ਸਿਆਸੀ ਪਾਰਟੀ ਨਾਲ ਸੰਬੰਧਿਤ ਬੰਦਾ?
ਹਾਂਜੀ, ਕੋਈ ਸਿਆਸੀ ਪਾਰਟੀਆਂ ਨਾਲ ਸੰਬੰਧਿਤ ਹੈਗੇ ਆ, ਮੌਜੂਦਾ ਸਿਆਸੀ ਪਾਰਟੀਆਂ ਨਾਲ ਸੰਬੰਧਿਤ, ਜਿਵੇਂ ਮੋਤਬਰ ਬੰਦੇ ਜਿਹੜੇ ਉਹਦੇ ਨਾਲ ਆਏ ਜਾਂ ਪਿੱਛੇ ਆਏ ਉਹਦੇ।
ਤੇ ਉਹ ਬੰਦਾ ਦਾ ਕੰਮ ਚੋਰੀਆਂ ਕਰਨੇ?
ਉਹਦਾ ਕੰਮ ਮੇਨ ਚੋਰੀਆਂ ਕਰਨਾ ਹੈ। ਪਿੰਡ ਵਾਲੇ ਵੀ ਉਹ ਤੋਂ ਕਾਫੀ ਦੁਖੀ ਹੈ। ਪਿਛਲੇ ਦਿਨੀ ਉਹ ਕਾਫੀ ਚੋਰੀਆਂ ਵਗੈਰਾ ਕਰਦਾ ਆ ਰਿਹਾ ਸ਼ੁਰੂ ਤੋਂ ਹੀ ਉਹ। ਪਰ ਮੈਂ ਜੀ ਇਨਸਾਫ ਦੀ ਮੰਗ ਕਰਦਾ ਵੀ ਮੇਰਾ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕਰਾਈ ਜਾਵੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਜੋ ਲੋਕਾਂ ਦਾ ਆਉਣ ਵਾਲੇ ਸਮੇਂ 'ਚ ਇਸ ਚੋਰ ਤੋਂ ਹੋਰ ਬਚਾਅ ਹੋ ਸਕੇ।
ਹੁਣ ਕੀ ਮੰਗ ਕਰਦੇ ਤੁਸੀਂ? ਥਾਣੇ ਦੀ SHO ਤੁਹਾਨੂੰ ਕੀ ਕਹਿੰਦੀ, ਰਾਜੀਨਾਮਾ ਕਰਨ ਦੇ?
ਥਾਣੇ SHO ਕਹਿੰਦੀ ਵੀ ਉਹਨਾਂ ਦੇ ਜਿਹੜੇ ਮੋਤਬਰ ਬੰਦੇ ਹੈਗੇ, ਤੁਸੀਂ ਉਹਨਾਂ ਨੂੰ ਮਿਲ ਲਓ, ਉਹਨਾਂ ਨਾਲ ਜਾ ਕੇ ਗੱਲਬਾਤ ਕਰ ਲਓ, ਰਾਜੀਨਾਮਾ ਕਰ ਲਓ ਵੀ ਉਹਨੂੰ ਉਹਦੇ ਘਰ ਕੁਝ ਨਹੀਂ ਹੈਗਾ ਜਾਂ ਕੁਝ ਇਦਾਂ ਕੁਝ ਕਰਕੇ।